ਜਦੋਂ ਦੇ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਦੇ ਰਿਜ਼ਲਟ ਆਏ, ਸਰਕਾਰ ਆਮ ਆਦਮੀ ਦੀ ਬਣੀ ਔਰ ਉਸ ਤੋਂ ਬਾਅਦ ਮੈਂਡੇਟ ਮਿਲਿਆ ਕਾਂਗਰਸ ਪਾਰਟੀ ਨੂੰ ਆਪੋਜੀਸ਼ਨ 'ਚ ਬੈਠਣ ਦਾ। ਸਾਡੀ ਪਾਰਟੀ ਆਪੋਜੀਸ਼ਨ ਦਾ ਰੋਲ ਜ਼ਮੀਨ ਤੇ ਲੋਕਾਂ 'ਚ ਜਾ ਕੇ ਔਰ ਅਸੈਂਬਲੀ 'ਚ ਜਿੰਨਾ ਹੋ ਸਕਦਾ ਬਖੂਬੀ ਨਿਭਾਉਂਦੀ ਆ ਰਹੀ ਹੈ। ਔਰ ਉਹਦੇ 'ਚ ਤੁਸੀਂ ਜੇ ਅੱਜ ਦੇਖਿਆ ਹੋਵੇ ਤੇ ਅੱਜ ਕਾਂਗਰਸ ਪਾਰਟੀ ਵਾ ਵਾਕਈ ਜ਼ਮੀਨ ਤੇ ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਇਸ਼ੂਜ਼ ਤੇ ਧਰਨੇ ਵੀ ਲਾਉਂਦੀ ਹੈ, ਲੋਕਾਂ ਨੂੰ ਲਾਮਬੰਦ ਵੀ ਕਰਦੀ ਹੈ, ਇਸ ਸਰਕਾਰ ਦੀਆਂ ਨਾਕਾਮੀਆਂ ਨੂੰ ਟਾਈਮ ਟੂ ਟਾਈਮ ਉਜਾਗਰ ਵੀ ਕਰਦੀ ਹੈ। ਤੇ ਸਰਕਾਰ ਦੀਆਂ ਨਾਕਾਮੀਆਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ। ਸ਼ਾਇਦ ਉਸ ਤੋਂ ਡਰ ਕੇ, ਸ਼ਾਇਦ ਕਾਂਗਰਸ ਦੀ ਲਾਮਬੰਦੀ ਤੋਂ ਡਰ ਕੇ ਜਿਹੜੇ ਕਾਰਪੋਰੇਸ਼ਨਸ ਦੇ ਇਲੈਕਸ਼ਨ ਜਾਂ ਪੰਚਾਇਤਾਂ ਦੇ ਇਲੈਕਸ਼ਨ ਸਰਕਾਰ ਅੱਗੇ ਪੋਸਟਪੋਨ ਕਰਦੀ ਆ ਰਹੀ ਹੈ। ਕਿਉਂ ਨਹੀਂ ਲੜ ਕਰਨਾ ਚਾਹ ਰਹੀ, ਕਿਉਂ ਨਹੀਂ ਲੜਨਾ ਚਾਹ ਰਹੀ, ਇਹ ਜ਼ਿਆਦਾ ਉਹ ਉਹ ਦੱਸ ਸਕਦੇ ਆ। ਅਸੀਂ ਤਿਆਰ ਬਰ ਤਿਆਰ ਬੈਠੇ। ਹਾਲਾਤ ਤਾਂ ਇੱਥੇ ਤੱਕ ਨੇ ਵੀ ਉਹਨਾਂ ਕੋਲ ਕੈਂਡੀਡੇਟ ਹੈ ਨਹੀਂ, ਉਹ ਸਾਡੇ ਹੀ ਬੰਦਿਆਂ ਨੂੰ ਵਰਗਲਾ ਕੇ ਕਿਤੇ ਆਪਣੇ ਵੱਲ ਲੈ ਜਾਂਦੇ ਆ, ਕਿਤੇ ਬੀਜੇਪੀ ਸਾਡੇ ਬੰਦਿਆਂ ਨੂੰ ਲਿਜਾ ਰਹੀ, ਕਿਤੇ ਅਕਾਲੀ ਦਲ ਸਾਡੇ ਬੰਦਿਆਂ ਨੂੰ ਲੱਭ ਰਿਹਾ। ਪਾਰਟੀਆਂ ਕੋਲ ਕੈਂਡੀਡੇਟ ਹੈ ਨਹੀਂ ਸਿਵਾਏ ਕਾਂਗਰਸ ਪਾਰਟੀ ਤੋਂ। ਕਾਂਗਰਸ ਪਾਰਟੀ ਇਸ ਵੇਲੇ ਇੱਕ ਲੀਡਰਸ਼ਿਪ ਦੀ ਨਰਸਰੀ ਬਣ ਗਈ, ਜਿਹੜੀ ਬਾਕੀਆਂ ਨੂੰ ਲੀਡਰ ਸਪਲਾਈ ਕਰਦੇ ਪਿਆ। ਕੌਂਸਲਰ ਲੈਵਲ ਦੇ ਹਾਲਾਤ ਤਾਂ ਇੱਥੇ ਤੱਕ ਨੇ। ਜਿੱਥੋਂ ਤੱਕ ਐਮਪੀ ਦੇ ਇਲੈਕਸ਼ਨਾਂ ਦੀ ਤਿਆਰੀ ਦਾ ਸਵਾਲ ਹੈ, ਇਹ ਤਿਆਰੀ ਸਾਰੀ ਨਾਲ ਹੀ ਚੱਲਦੀ। ਜਦੋਂ ਤੁਸੀਂ ਥੱਲੜੇ ਇਲੈਕਸ਼ਨਾਂ ਦੀ ਤਿਆਰੀ ਕਰ ਲਓ, ਆਪਣਾ ਸੰਗਠਨਾਤਮਕ ਢਾਂਚਾ ਖੜਾ ਕਰਨਾ ਸ਼ੁਰੂ ਕਰ ਦਿਓ। ਅੱਜ ਕਾਂਗਰਸ ਜਿਹੜਾ ਸਾਡਾ ਸੰਗਠਨ ਬਣਿਆ ਹੀ ਨਹੀਂ ਸੀ, ਕਈ ਪ੍ਰਧਾਨਾਂ ਦੇ ਟਾਈਮ ਆਏ, ਜਾਖੜ ਸਾਹਿਬ, ਕੈਪਟਨ ਸਾਹਿਬ, ਸਿੱਧੂ ਸਾਹਿਬ, ਉਦੋਂ ਪਹਿਲਾਂ ਸੰਗਠਨ ਪ੍ਰੋਪਰਲੀ ਬਣ ਨਹੀਂ ਪਾਇਆ। ਹੁਣ ਜ਼ਿਆਦਾ ਫੋਕਸ ਸੰਗਠਨ ਤੇ ਹੈ ਔਰ ਸੰਗਠਨ ਇੰਨੀ ਤੇਜ਼ੀ ਨਾਲ ਐਕਟਿਵ ਹੋ ਰਿਹਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਅਸੀਂ ਮਜ਼ਬੂਤੀ ਨਾਲ ਉੱਭਰ ਕੇ ਸਾਹਮਣੇ ਆਵਾਂਗੇ ਔਰ ਐਮਪੀ ਦੇ ਇਲੈਕਸ਼ਨ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਆਪਣਾ ਜ਼ੋਰ ਲਗਾ ਕੇ ਅੱਛਾ ਰਿਜ਼ਲਟ ਦਿਆਂਗੇ।
ਪਰ ਅ, ਗਠਬੰਧਨ ਦੀ ਗੱਲ ਕੀਤੀ ਜਾ ਰਹੀ ਹੈ ਸਰ, ਮਹਾਗਠਬੰਧਨ, ਜਿਸ 'ਚ ਆਮ ਆਦਮੀ ਪਾਰਟੀ ਨਾਲ ਵੀ ਤੁਸੀਂ ਜੁੜ ਰਹੇ, ਕਿਉਂਕਿ ਆਮ ਆਦਮੀ ਪਾਰਟੀ ਦੇ ਅ, ਅ, ਖਿਲਾਫ ਹੀ ਅਸੀਂ
ਮੈਂ ਸਮਝ ਰਿਹਾ ਤੁਹਾਡੇ ਸਵਾਲ ਨੂੰ। ਇੰਡੀਆ ਅਲਾਇੰਸ ਦੀ ਜਿੱਥੋਂ ਤੱਕ ਗੱਲ ਹੈ, ਪੰਜਾਬ ਵਿੱਚ ਉਹਦਾ ਵਜੂਦ ਨਹੀਂ ਹੈ। ਪੰਜਾਬ ਵਿੱਚ ਸਾਨੂੰ ਮੈਂਡੇਟ ਹੀ ਆਪੋਜੀਸ਼ਨ ਦਾ ਮਿਲਿਆ। ਅਸੀਂ ਉਸ ਮੈਂਡੇਟ ਨੂੰ ਛੱਡ ਕੇ ਰੂਲਿੰਗ ਪਾਰਟੀ ਨਾਲ ਕਿਵੇਂ ਖੜੇ ਹੋ ਸਕਦੇ ਹਾਂ? ਨਾਲ ਸਾਡੇ ਰੋਜ਼ ਜਿਸ ਤਰੀਕੇ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਸਰਕਾਰ ਦੀਆਂ ਨਾਕਾਮੀਆਂ ਦੇ ਖਿਲਾਫ ਤਾਂ ਅਸੀਂ ਸੜਕਾਂ ਤੇ ਉਤਰੇ ਹੋਏ ਹਾਂ, ਤੇ ਹੁਣ ਅਸੀਂ ਕਿਹੜੇ ਮੂੰਹ ਨਾਲ ਕਵਾਂਗੇ ਵੀ ਇਸੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਤੇ ਇਲੈਕਸ਼ਨਾਂ 'ਚ ਜਾਵਾਂਗੇ? ਇਹ ਹੋਣਾ ਬੜਾ ਅਨਨੈਚੁਰਲ ਜਿਹਾ ਹੈਗਾ। ਅਸੀਂ ਆਪਣੀ ਹਾਈ ਕਮਾਂਡ ਨੂੰ ਜੋ ਸਾਰੇ ਵਰਕਰਾਂ ਦਾ ਵਿਚਾਰ ਹੈ, ਜੋ ਉਹਨਾਂ ਦੀ ਸੈਂਸ ਹੈ, ਉਹ ਲੈ ਕੇ ਉਹਨਾਂ ਤਾਈਂ ਪਹੁੰਚਾ ਦਿੱਤੀ ਹੈ। ਮੇਰਾ ਖਿਆਲ ਫੈਸਲਾ ਸਾਡੇ ਮੁਤਾਬਕ ਸਾਡੀ ਹਾਈ ਕਮਾਂਡ ਕਰੇਗੀ।
ਜੀ, ਪਰ ਕਹਿ ਸਕਦੇ ਹਾਂ ਕਿ ਜੇ ਅਗਰ ਹੋਇਆ ਤਾਂ ਫਿਰ ਅ, ਭਾਰਤ ਭੂਸ਼ਣ ਆਸ਼ੂ
ਜੇਕਰ ਹੋਇਆ ਤਾਂ ਉਹਦੇ ਰਿਜ਼ਲਟ ਅੱਛੇ ਨਹੀਂ ਆਣੇ,
ਭਾਰਤ ਭੂਸ਼ਣ ਆਸ਼ੂ ਨਾਲ ਹੋਣਗੇ।
ਤੇ ਅੱਛੇ ਨਹੀਂ ਆਣੇ ਰਿਜ਼ਲਟ। ਮੈਂ ਤਾਂ ਤੁਹਾਨੂੰ ਇਹ ਕਹਿ ਰਿਹਾ, ਜਿੰਨੀ ਮਿਹਨਤ ਅਸੀਂ ਕਾਂਗਰਸ ਪਾਰਟੀ ਲਈ ਕਰ ਰਹੇ ਹਾਂ, ਉਹ ਸਾਰੀ ਮਿਹਨਤ ਜਾਇਆ ਜਾਏਗੀ।
ਆਪਸੀ ਮਤਲਬ ਕਹਿ ਸਕਦੇ ਮ- ਆਪਸੀ ਮਤਭੇਦ ਵੱਧ ਸਕਦੇ ਨੇ?
ਆਪਸੀ ਮਤਭੇਦ ਕਿਹਦੇ ਨਾਲ? ਇੱਕ ਆਈਡੀਓਲੋਜੀਕਲ ਡਿਫਰੈਂਸ ਆ ਵੀ ਅੱਜ ਦੀ ਤਾਰੀਖ ਦੇ ਵਿੱਚ ਅਸੀਂ state ruling party, centre ruling party ਦੇ ਅਗੇਂਸਟ ਅਸੀਂ ਧਰਨੇ, ਮੁਜ਼ਾਹਰੇ ਔਰ ਉਹਨਾਂ ਦੀਆਂ ਨਾਕਾਮੀਆਂ ਦੇ ਖਿਲਾਫ ਆਵਾਜ਼ ਚੱਕੀ ਹੋਈ ਹੈ, ਤੇ ਕੱਲ੍ਹ ਨੂੰ ਸਾਨੂੰ ਹੀ ਕਹਿ ਦਿਓ ਵੀ ਅਸੀਂ ਸਟੇਟ 'ਚ ਇਹਦੇ ਨਾਲ ਅਲਾਇੰਸ ਕਰਨਾ, ਸੈਂਟਰ 'ਚ ਉਹਦੇ ਨਾਲ ਅਲਾਇੰਸ ਕਰਨਾ, ਤੇ ਸਾਡੀ ਆਪ ਦੀ ਵਜੂਦ ਕਿੱਥੇ ਰਹਿ ਜਾਂਦਾ? ਇਹ ਹੁੰਦਾ ਨਹੀਂ ਹੈ।
ਜੀ ਅੱਛਾ ਸਰ, ਇੱਕ ਅ, ਬੀਤੇ ਅ, ਦੋ ਦਿਨ ਪਹਿਲਾਂ ਇੱਕ ਰੈਲੀ ਹੋਈ ਸੀ, ਉਸ ਦੇ ਦੌਰਾਨ ਵੀ ਅਸੀਂ ਤੁਸੀਂ ਪਾਰਟੀ ਨੂੰ ਲੈ ਕੇ ਵੀ ਔਰ ਅ, ਪਾਰਟੀ ਪ੍ਰਧਾਨ ਨੂੰ ਲੈ ਕੇ ਵੀ ਕਾਫੀ ਕੁਝ ਸੁਣਨ ਨੂੰ ਆ ਰਿਹਾ, ਨਿਕਲ ਕੇ ਆ ਰਿਹਾ ਉਹ।
ਸਾਡੇ ਸਾਡੇ ਪਾਰਟੀ ਪ੍ਰਧਾਨ ਦੀ ਜਿੱਥੋਂ ਤਾਈਂ ਗੱਲ ਆ, ਉਹਨੇ ਮਿਹਨਤ ਬਹੁਤ ਕਰੀ ਹੈ। ਉਹ ਐਲ ਓ ਪੀ ਨੇ ਆਪਣੀ ਜਗ੍ਹਾ, ਪਾਰਟੀ ਪ੍ਰਧਾਨ ਨੇ ਆਪਣੀ ਜਗ੍ਹਾ। ਅੱਜ ਕਾਂਗਰਸ ਪਾਰਟੀ ਜੇ ਲਾਮਬੰਦ ਕੀਤੀ ਹੈ ਤੇ ਉਹਨਾਂ ਦਾ ਬਹੁਤ ਵੱਡਾ ਹੱਥ ਆ। ਜਿੱਥੋਂ ਤੱਕ ਅਲਾਇੰਸ ਦੀ ਗੱਲ ਹੈ, ਮੈਂ ਆਪਣੇ ਵਿਚਾਰ ਦੱਸ ਹੀ ਸਕਿਆ, ਦੱਸ ਹੀ ਚੁੱਕਿਆ ਤੁਹਾਨੂੰ ਬਈ ਮੈਂ ਹੀ ਨਹੀਂ, ਸਾਰੀ ਤਕਰੀਬਨ ਪਾਰਟੀ ਲੀਡਰਸ਼ਿਪ ਇੱਕ ਮੱਤ ਆ ਇਹਦੇ ਤੇ ਵੀ ਜੇ ਅਲਾਇੰਸ ਹੁੰਦਾ ਤਾਂ ਫਿਰ ਕੋਈ ਫਾਇਦਾ ਨਹੀਂ ਹੈ।
ਸਰ, ਨਵਜੋਤ ਸਿੰਘ ਸਿੱਧੂ ਕਿਤੇ ਵੀ ਨਹੀਂ ਨਜ਼ਰ ਆ ਰਹੇ।
ਸਿੱਧੂ ਸਾਹਿਬ ਚਾਹੀਦਾ ਉਹਨਾਂ ਨੂੰ ਸਾਰਿਆਂ ਨਾਲ ਰਲ ਕੇ ਚੱਲਣ। ਹੁਣ ਕੋਈ ਬਹਾਨੇਬਾਜ਼ੀ ਕਰਕੇ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਹਮੇਸ਼ਾ ਟੀਮ ਹੀ ਅੱਗੇ ਹੁੰਦੀ ਹੈ, ਟੀਮ 'ਚ ਕੋਈ ਪਲੇਅਰ ਵਧੀਆ ਵੀ ਹੁੰਦਾ। ਸਿੱਧੂ ਸਾਹਿਬ ਬਹੁਤ ਬੜੀਆ ਉਹਨਾਂ ਦਾ ਵਰਲਡ ਫੇਮਸ ਬੰਦੇ ਹੈ, ਉਹਦਾ ਲਾਭ ਹੋਣਾ ਚਾਹੀਦਾ ਪਾਰਟੀ ਨੂੰ, ਨਾ ਕਿ ਉਹਨਾਂ ਦੀ ਅਲੱਗ ਰੈਲੀ ਕਰਨ ਨਾਲ, ਅਲੱਗ ਇੱਕ ਆਪਣੀ ਵਿੱਚੋਂ ਪਾਰਟੀ ਦੇ ਵਿੱਚੋਂ ਨਿਕਲ ਕੇ ਅਲੱਗ ਰੰਗ ਜਿਹਨੂੰ ਕਹਿ ਲਈਏ, ਜਿਵੇਂ ਜਿਵੇਂ ਰਾਗ ਅਲਾਪ ਲਓ, ਤੇ ਉਹਦਾ ਪਾਰਟੀ ਨੂੰ ਨੁਕਸਾਨ ਹੋ ਜਾਏ, ਉਹਦਾ ਕੋਈ ਫਾਇਦਾ ਨਹੀਂ ਹੈ। ਉਹ ਚਾਹੀਦਾ ਉਹਨਾਂ ਨੂੰ ਉਹ ਆਉਣ, ਪਾਰਟੀ ਦੇ ਰੋਜ਼ ਧਰਨੇ ਹੁੰਦੇ ਆ, ਉਹਦੇ ਵਿੱਚ ਆਉਣ, ਮਾਈਕ ਸੰਭਾਲਣ, ਬੋਲਣ, ਸਾਰੇ ਵਰਕਰਾਂ ਨੂੰ ਔਰ ਲੋਕਾਂ ਨੂੰ ਸੰਬੋਧਨ ਕਰਨ। ਸਾਰੀ ਟੀਮ, ਸਾਰੀ ਕਾਂਗਰਸ ਪਾਰਟੀ ਦਾ ਵਰਕਰ ਚਾਰਜ ਅਪ ਹੋਏਗਾ।
ਜੀ ਸਰ, ਇੱਕ ਚੀਜ਼ ਲੱਗਦਾ ਵਾ ਕਿ ਇਹ ਕਾਂਗਰਸ ਨੂੰ ਦੋ ਪੱਖੋਂ ਮਾਰ ਪੈ ਰਹੀ ਹੈ, ਇੱਕ ਪੱਖੋਂ ਸਟੇਟ ਗਵਰਨਮੈਂਟ ਵਿਜੀਲੈਂਸ ਤੇ ਸੈਂਟਰ ਗਵਰਨਮੈਂਟ ਵੱਲੋਂ ਈਡੀ।
ਇਹ ਹੈ ਹੀ ਅੱਜ ਅੱਜ ਡੈਮੋਕ੍ਰੇਸੀ ਖਤਰੇ 'ਚ।
ਜੀ
ਅਗਰ ਸਹੀ ਗੱਲ ਆ, ਜੇ ਅਲਾਇੰਸ ਤੁਸੀਂ ਕਰਨਾ ਚਾਹ ਰਹੇ ਹੋ, ਬੀਜੇਪੀ ਦੀਆਂ ਇਹ ਗਲਤ ਨੀਤੀਆਂ ਕਰਕੇ ਵੀ ਉੱਥੇ ਡੈਮੋਕ੍ਰੇਸੀ ਖਤਰੇ 'ਚ ਆ ਗਈ, ਸਾਰੀਆਂ ਏਜੰਸੀਆਂ, ਸਾਰੇ ਕੰਸਟੀਟਿਊਸ਼ਨਲ ਇੰਸਟੀਟਿਊਸ਼ਨਸ ਖਤਮ ਕਰ ਦਿੱਤੀਆਂ। ਹੁਣ ਜਿਹੜੇ ਨਵੇਂ ਬਗੈਰ ਡਿਸਕਸ਼ਨ ਤੋਂ ਲਾਅ ਹੋਏ ਨੇ, ਪੁਲਿਸ ਸਟੇਟ ਹੀ ਬਣਨ ਜਾ ਰਹੀ ਹੈ, ਆਈਪੀਐਸ, ਆਈਪੀਸੀ, ਸੀਆਰਪੀਸੀ ਸਾਰੀ ਅਮੈਂਡ ਕਰਨ ਨੂੰ ਜਾ ਰਹੇ, ਟੈਲੀਕਾਮ ਬਿੱਲ ਆ ਗਿਆ, ਪ੍ਰਾਈਵੇਸੀ ਖਤਮ ਹੋ ਰਹੀ ਹੈ, ਇਲੈਕਸ਼ਨ ਕਮਿਸ਼ਨ ਸਿੱਧੇ ਉਹਨਾਂ ਨੇ ਲਾਣੇ ਆ, ਮਤਲਬ ਸਾਰੀ ਦੀ ਸਾਰੀ ਮਸ਼ੀਨਰੀ ਕੈਪਚਰ ਕਰ ਲਓ। ਅਗਰ ਤੁਸੀਂ ਸਮਝ ਰਹੇ ਹੋ ਵੀ ਡੈਮੋਕ੍ਰੇਸੀ ਖਤਰੇ 'ਚ ਹੈ, ਉੱਥੇ ਏਜੰਸੀਆਂ ਦਾ ਮਿਸਯੂਜ਼ ਹੁੰਦਾ ਹੈ, ਉੱਥੇ ਸੈਂਟਰ ਦੇ ਵਿੱਚ ਮੀਡੀਆ ਦੀ ਇੰਡੀਪੈਂਡੈਂਸ ਨਹੀਂ ਹੈ, ਤਾਂ ਸਟੇਟ 'ਚ ਕੀ ਹੈ? ਉਹੀ ਚੀਜ਼ ਇੱਥੇ ਹੈ। ਇੱਥੇ ਏਜੰਸੀਆਂ ਦਾ ਮਿਸਯੂਜ਼ ਹੈ, ਇੱਥੇ ਮੀਡੀਆ ਦੀ ਇੰਡੀਪੈਂਡੈਂਸ ਹੈ ਨਹੀਂ। ਤੁਸੀਂ ਵੀ ਜਾਣਦੇ ਹੋ ਸਾਹਿਬ, ਕਿਤੇ ਨਾ ਕਿਤੇ ਤੁਹਾਡੇ ਵੀ ਚੈਨਲ ਹੈ, ਮੈਂ ਕਿਸੇ ਤੇ ਕਮੈਂਟ ਨਹੀਂ ਕਰਦਾ, ਪਰ ਅੱਜ ਕੁਐਸਚਨ ਮਾਰਕ ਜ਼ਰੂਰ ਹੈ, ਲੋਕ ਸਮਝਦੇ ਆ। ਸੋ ਜੇ ਉਹੀ ਚੀਜ਼ ਉੱਥੇ ਹੈ ਤੇ ਉਹਦੀ ਤਰਜਮਾਨੀ ਜੋ ਉੱਥੇ ਬੀਜੇਪੀ ਸਰਕਾਰ ਕਰਦੀ ਪਈ ਹੈ, ਉਹਦੀ ਤਰਜਮਾਨੀ ਇੱਥੇ ਆਮ ਆਦਮੀ ਪਾਰਟੀ ਕਰਦੀ ਹੈ। ਅਸੀਂ ਉਹਨੂੰ ਵੀ ਅਪੋਜ਼ ਕਰਦੇ ਹਾਂ ਤੇ ਇੱਥੇ ਰਲ ਕਿਵੇਂ ਸਕਦੇ ਹਾਂ? ਇੱਥੇ ਵੀ ਅਪੋਜ਼ ਕਰਨਾ ਹੀ ਪੈਣਾ। ਜੇ ਡੈਮੋਕ੍ਰੇਸੀ ਉਹਨਾਂ ਤੋਂ ਬਚਾਉਣੀ ਹੈ ਤਾਂ ਇਹਨਾਂ ਤੋਂ ਵੀ ਬਚਾਉਣੀ ਪਏਗੀ।
ਸਰ।